ਸਿੰਮਾ, ਕੀ ਕਰਨ ਡਿਆ? ਸਾਈਕਲ ਤੇ ਜਾਣਾ? ਅੱਛਾ, ਚਲੋ ਠੀਕ ਆ। ਕਦੋਂ ਦੀ ਮੈਂ ਗੁਆਂਢਣ ਕੁੜੀ ਨੂੰ ਵੇਖਣ ਡਈ ਆ, ਆਈ ਨੀ ਗੀ। ਉਡੀਕਣ ਡਈ ਮੈਂ ਤਾਂ, ਜੀ ਨੀ ਲੱਗਣ ਡਿਆ। ਵਾਹਵਾ ਗੱਪ ਸ਼ੱਪ ਮਾਰਦੇ ਹੁੰਦੇ ਸੀ। ਕੁੜੀ ਠੀਕ ਹੋਈ ਸਹੀ ਉਹਦੀ। ਚਲੋ ਵੇਹਨੇ ਆ। ਨਹੀਂ, ਇਹ ਨਹੀਂ ਲਾਉਣਾ। ਚਲੋ ਉਹ ਆ ਹੀ ਗਈ ਉਹ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਤੇ ਕਦੋਂ ਦੀ ਤੈਨੂੰ ਉਡੀਕਣ ਡਈ ਹਾਂ।
ਕੀ ਹਾਲ ਆਹੋ, ਅੱਜ ਨਾ ਮੈਂ ਲੇਟ ਹੋ ਗਈ ਥੋੜੀ ਜਿਹੀ ਆ, ਠੀਕ ਨਹੀਂ ਹੈਗੀ ਕੁੜੀ।
ਅਏ, ਕੀ ਹੋਇਆ ਇਹਨੂੰ?
ਇਹਨੂੰ ਨਾ ਪਤਾ ਨਹੀਂ ਕੀ ਪ੍ਰੋਬਲਮ ਜੀ ਆ ਕੋਈ ਇਹਦੇ ਹਾਰਟ ਦੀ ਸ਼ਾਇਦ, ਤੇ ਉਹ ਦਵਾਈ ਫਿਰ ਮੈਂ ਕਿੰਨੀ ਖਵਾਲ ਦਿੱਤੀ ਹੈ।
ਅੱਛਾ।
ਵਿਖਾਲ ਵੀ ਲਿਆ ਸਾਰੇ ਕਿਤੇ, ਪਰ ਇਹਨੂੰ ਫਰਕ ਹੀ ਨਹੀਂ ਪੈਂਦਾ ਹੈਗਾ ਕੁੜੀ ਨੂੰ।
ਹਾਂ, ਤੈਨੂੰ ਫਾਂਡਾ ਫੁੰਡਾ ਕਰਵਾਇਆ ਕਿਤੇ?
ਨਹੀਂ, ਮੈਂ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਪਤਾ ਘੱਟ ਹੀ ਮੰਨਦੀ ਹਾਂ, ਮੈਂ ਕਿੱਥੇ ਮੰਨਦੀ ਫਾਂਡੇ ਵਾਲਿਆਂ 'ਚ।
ਨਹੀਂ, ਕਰਵਾ ਕੇ ਵੇਖ, ਉਹਦੇ ਨਾਲ ਤੇਰਾ ਠੀਕ ਹੋ ਜਾਣਾ ਕੁੜੀ ਨੇ। ਤੇ ਮੈਂ ਤੈਨੂੰ ਹੋ ਜਾਏਗੀ ਤੇ ਮੈਂ ਤੈਨੂੰ ਦੱਸਦੀ ਆ ਬਾਬਾ।
ਨਹੀਂ ਤੇ ਫਾਂਡੇ ਨਾਲ ਠੀਕ ਹੋ ਜੂਗੀ? ਤੁਸੀਂ ਜਾਂਦੇ ਜੇ?
ਆਹੋ, ਮੈਂ ਤੈਨੂੰ ਬਾਬਾ ਦੱਸਦੀ ਆ ਤੇ ਉਹਦੇ ਕੋਲ ਜਾਈਏ ਤੇ ਉਹਦੇ ਕੋਲ ਫਾਂਡਾ ਕਰਵਾ ਕੇ ਆਉਂਦੇ ਆ ਤੇ ਵੇਖੀ ਉਹ ਹੋ ਜਾਣਾ ਠੀਕ।
ਚਲੋ ਠੀਕ ਹੈ, ਫਿਰ ਏਦਾਂ ਕਰ ਲੈਂਦੇ ਹਾਂ। ਮੈਂ ਫਿਰ ਮੈਂ ਤੇ ਕੱਪੜੇ ਪਾਏ ਸੀ, ਤੁਸੀਂ ਪਾ ਲਓ ਫਿਰ, ਹੁਣੇ ਚੱਲ ਜਾਂਦੇ
ਚੱਲ ਮੈਂ ਕੱਪੜੇ ਪਾ ਲੈਣੀ ਆ ਤੇ ਫਿਰ ਜਾਂਦੇ ਆ। ਹੈਂ?
ਆ। ਹੁਣੇ ਫਿਰ ਚੱਲ ਜਾਂਦੇ ਆ।
ਆਹੋ, ਮੈਂ ਪਾਉਂਦੀ ਆ, ਤਿਆਰ ਹੋ ਲਾਂ। ਹੈਂ?
ਆਹੋ, ਚਲੋ ਹੋ ਲਓ, ਮੈਂ ਵੀ ਫਿਰ ਘਰ ਜਿੰਦਾ ਜਿੰਦਾ ਲਾਵਾਂ, ਤੁਸੀਂ ਉਦੋਂ ਨੂੰ ਕੱਪੜੇ ਪਾ ਲਓ, ਫਿਰ ਚੱਲ ਜਾਂਦੇ ਆ, ਹਨਾ?
ਹਾਂ ਹਾਂ ਹਾਂ, ਚਲੋ ਠੀਕ ਹੈ। ਹਾਂ।
ਚਲ ਆ ਰੀਤ, ਚਲੋ ਰੀਤ, ਆ ਜਾ ਪੁੱਤ ਮੇਰਾ, ਆ ਜਾ ਆ ਜਾ ਆ ਜਾ।
ਪਤਾ ਨੀ ਅੱਜ ਚੇਲੇ ਵੀ ਕਿੱਥੇ ਭੱਜ ਗਿਆ, ਕੋਈ ਲੈ ਕੇ ਨਹੀਂ ਆਇਆ ਕੁਝ ਤੇ ਨਾ ਹੀ ਕੋਈ ਅੱਜ ਗਾਹਕ ਆਇਆ। ਅੱਜ ਰਾਤ ਨੂੰ ਭੁੱਖੇ ਰਵਾਂਗੇ। ਕੋਈ ਨਾ ਕੋਈ ਸੋਚ ਲਿਆ ਬਾਬਾ ਜੀ, ਕਦੇ ਕਿਰਪਾ ਕਰੋ, ਕੋਈ ਗਾਹਕ ਭੇਜੋ, ਖਾਈਏ ਪੀਏ। ਬਾਬਾ ਜੀ, ਬਾਬਾ ਜੀ ਤੁਸੀਂ ਹੋ, ਅਸੀਂ ਤੇ ਦੁਨੀਆ ਨੂੰ ਐ ਸਦਾਈ ਜਿਹਾ ਬਣਾਉਣ ਦੇ, ਪਾਖੰਡੀ ਸਾਧ ਆ ਅਸੀਂ। ਤੁਹਾਡੇ ਅੱਗੇ ਥੋੜਾ ਝੂਠ ਬੋਲਣਾ, ਦੁਨੀਆ ਨਾਲ ਭਾਵੇਂ ਝੂਠ ਬੋਲ ਲਈਏ ਤੇ ਝੂਠ ਬੋਲਣ ਤੋਂ ਗੁਜ਼ਾਰਾ ਨਹੀਂ ਹੁੰਦਾ ਬਾਬਾ ਜੀ।
ਆਂਟੀ ਜੀ, ਮੈਂ ਤਾਂ ਨਾਮ ਸੁਣਿਆ ਹੈ ਬਾਬੇ ਦਾ, ਇਹ ਕਿਹੜਾ ਬਾਬਾ ਵਾ ਨਿੰਮ ਵਾਲਾ ਬਾਬਾ?
ਇਹ ਨਿਊ ਵਾਲਾ ਬਾਬਾ ਵਾ, ਬਹੁਤ ਮਸ਼ਹੂਰ ਆ ਤੇ ਤੂੰ ਪਤਾ ਨੀ ਕਿਉਂ ਨਹੀਂ ਸੁਣਿਆ ਨਾ, ਬਹੁਤ ਮਸ਼ਹੂਰ ਆ ਇਹ ਤੇ।
ਮੈਨੂੰ ਨਹੀਂ ਜੇ ਫਿਰ ਪਤਾ ਵਾ, ਹੁਣ ਮੈਨੂੰ ਤੇ ਹਾਸਾ ਆਈ ਜਾਂਦਾ ਨਿੰਮ ਵਾਲਾ।
ਹੂੰ। ਕੁੜੀਏ, ਤੂੰ ਇੱਥੇ ਵੀ ਰਹਿ ਤੇ ਮੈਂ ਉੱਥੇ ਵੇਖ ਕੇ ਆਉਂਦੀ ਬਾਬਾ ਜੀ ਹੈ ਕਿ ਨਹੀਂ ਘਰ।
ਆਓ ਵੇਖ ਆਓ।
ਬਾਬਾ ਇੱਥੇ ਲੰਮੇ ਪਏ ਨੇ, ਰੱਜ ਪੁੱਜ ਕੇ ਮਾਰ। ਬਾਬਾ ਜੀ, ਉੱਠ ਉੱਠੋ ਉੱਠ, ਤੇ ਉਹ ਮੈਂ ਮੋਟੀ ਜਿਹੀ ਸਾਂਭੀ ਲੈ ਕੇ ਆਈ ਹਾਂ।
ਹਾਂਜੀ ਜੀ। ਠੀਕ ਆ, ਠੀਕ ਹੈ।
ਆਹੋ, ਉਹ ਫਾਂਡਾ ਕੁੜੀ ਨੂੰ ਉਹ ਗੱਲ ਕਰਾਉਣ ਵਾਸਤੇ ਨਾ।
ਠੰਡਾ ਠੰਡਾ ਕਰਾਉਣਾ?
ਆਹੋ।
ਚਲੋ ਚਲੋ, ਠੀਕ ਹੈ, ਠੀਕ ਹੈ, ਠੀਕ ਹੈ। ਆਸਣ ਠੀਕ ਕਰ ਲਈਏ। ਠੀਕ ਆਸਣ ਠੀਕ ਕਰ ਲਈਏ ਆਸਣ।
ਕਰ ਲਓ ਕਰ ਲਓ, ਛੇਤੀ ਬਹਿ ਜਾਓ। ਮੈਂ ਉੱਥੇ ਖਿਲਾਰ ਕੇ ਆਈ ਹਾਂ ਬਾਹਰ ਜਰਾ।
ਬਾਹਰ ਆ।
ਆਹੋ।
ਕੀ ਹੈ, ਕੌਣ ਹੈ, ਬੰਦਾ ਕਿ ਜਨਾਨੀ ਹੈ?
ਜਨਾਨੀ, ਜਨਾਨੀ।
ਕੁੜੀ ਹੈ ਕਿ ਜਨਾਨੀ ਹੈ?
ਨਾਲ ਕੁੜੀ ਆ।
ਕੁੜੀ ਆ, ਕੁੜੀ ਨਿਆਣੀ।
ਆਹੋ, ਉਹਦਾ ਫਾਂਡਾ ਕਰਨਾ ਬਸ ਕੁੜੀ ਦਾ ਨਿੱਕੀ ਜਿਹੀ।
ਕੁੜੀ ਨਿਆਣੀ ਹੈ, ਕੁੜੀ ਕੋਈ ਜਨਾਨੀ ਕੀ ਨਿਆਣੀ ਹੋਣੀ ਹੈ, ਲੁੱਟ ਲੈਣਾ ਮੈਂ।
ਆਹੋ ਆਹੋ।
ਭੁੱਖਾ ਬੈਠਾ ਮੈਂ ਤੇ ਬਾਬਾ ਜੀ।
ਆਹੋ।
ਕੁੜੀਏ ਠੀਕ ਹੈ।
ਲੰਮੇ ਪਿਆ ਨਹੀਂ ਕੁਛ ਵੀ ਹੋਣਾ।
ਚੰਗਾ ਚੰਗਾ।
ਆਹੋ, ਮੈਂ ਲਿਆਉਣੀ ਆ।
ਇਹ ਟ੍ਰੈਫਿਕ ਮਾੜਾ ਜਿਹਾ ਧੂਮ ਧਾਮ ਤੇ ਕਰਨਾ ਕਰਨਾ ਆਉ ਰਾਜ ਆਓ।
ਆ ਲੈ ਬਾਬਾ।
ਆ ਜਾ, ਆ ਜਾ, ਅੱਜ ਜਾਂਦੇ ਹਾਂ ਫਿਰ, ਅੱਜ ਲਾਜ ਵੀ ਇੱਥੇ ਜਾ ਕੇ ਕੀ ਹੈ, ਜਾਂਦੇ ਹਾਂ ਉੱਥੇ, ਜਾਂਦੇ ਹਾਂ। ਚੱਲ ਬੈਠ ਬੈਠ। ਬਾਬਾ ਜੀ, ਆ ਵੇਖਿਓ ਜਰਾ ਕੁ ਗੁੱਡੀ ਨੂੰ।
ਹਾਂ ਪੁੱਤਰ, ਕੀ ਗੱਲ ਹੈ?
ਆ ਗੁੱਡੀ ਨਹੀਂ ਠੀਕ ਹੈ, ਇਹਨੂੰ ਵੇਖੋ ਕੀ ਗੱਲ ਹੈ। ਇਹ ਤੇ ਆਹ ਛੋਟੀ ਜਿਹੀ ਬੱਚੀ ਹੈ।
ਕਿਹੜੀ ਗੁੱਡੀ ਆ? ਆ ਪੁੱਤਰ, ਦੂਜੇ ਘਰ ਕੁੜੀ ਦੇ ਆ ਗਈ।
ਜਾ ਆਓ ਜਾ।
ਬਾਬਾ ਜੀ, ਆ ਕੁੜੀ ਆ ਨਿੱਕੀ, ਇਹਨੂੰ ਵੇਖਣਾ ਜੇ।
ਕੀ ਗੱਲ ਹੈ ਪੁੱਤਰ ਨੂੰ?
ਇਹਨੂੰ ਬਾਬਾ ਜੀ ਬੜੀ ਦਵਾਈ ਖਵਾ ਲਈ ਆ, ਫਰਕ ਨਹੀਂ ਪੈਂਦਾ ਹੈਗਾ।
ਕੀ ਗੱਲ ਕੀ ਹੈ ਪੁੱਤਰ?
ਚਲੋ ਗੱਲ ਤੇ ਬਾਬਾ ਜੀ ਤੁਹਾਨੂੰ ਆਪ ਪਤਾ ਲੱਗ ਜਾਣੀ ਆ, ਤੁਸੀਂ ਕਹਿੰਦੇ ਬੜੇ ਜਾਣੀ ਜਾਣ ਜੇ।
ਚਲੋ ਮੈਂ ਵੇਖ ਲੈਣਾ, ਵੇਖ ਲਈ।
ਬਾਬਾ ਜੀ ਆ ਨਹੀਂ ਨਹੀਂ, ਇਹ ਤੇ ਆਂਟੀ ਜੀ ਨਾਲ ਆਏ ਆ।
ਆ ਗੁੱਡੀ ਆ ਆ ਗੁੱਡੀ।
ਆ ਮੇਰੀ ਗੁੱਡੀ ਤੁਹਾਡੇ ਕੋਲ ਨਹੀਂ ਡਈ ਹੈਗੀ ਹੁਣ।
ਅੱਛਾ, ਉਹ ਲਿਆਓ ਬੱਚਾ ਮੇਰਾ।
ਇਹ ਉਹਨੂੰ
ਬੱਚਾ ਜੋ ਬੱਚੇ ਆ ਜੋ ਸੋਹਣੇ ਬੱਚੇ ਆ ਜੋ ਬੱਚਾ ਤੇ ਬੜਾ ਖੂਬਸੂਰਤ ਆ ਮੇਰੀ ਕੁੜੀਏ ਕੁੜੀਏ ਤੇਰਾ ਸੰਭਾਲ ਕਰਿਆ ਕਰ ਇਹਦਾ। ਕੀ ਗੱਲ ਹੈ ਬੱਚੇ? ਮੈਂ ਤਾਂ ਤੁਹਾਨੂੰ ਫਾਇਦਾ ਕਰ ਦੇਣਾ। ਜਲਤੂ ਜਲਾਲ ਤੂੰ ਆਈ ਬਲਾ ਕੋ ਟਾਲ ਤੂੰ, ਜਲਤੂ ਜਲਾਲ ਤੂੰ ਆਈ ਬਲਾ ਕੋ ਟਾਲ ਤੂੰ, ਜਲਤੂ ਜਲਾਲ ਤੂੰ, ਜਲਤੂ ਜਲਾਲ ਤੂੰ ਆਈ ਬਲਾ ਕੋ ਟਾਲ ਤੂੰ, ਜਲਤੂ ਜਲਾਲ ਤੂੰ ਆਈ ਬਲਾ ਕੋ ਟਾਲ ਤੂੰ। ਆਹ ਰੋਈ ਤਾਂ ਗੁੱਡੀਆਂ ਤੇ ਤੁਹਾਡੀਆਂ ਉਹਦਾ ਬੀਬੀ ਦੀ ਵੀ ਗੁੱਡੀ ਬੜੀ ਪਿਆਰੀ ਆ।
ਚਲੋ ਬਾਬਾ ਜੀ, ਬੜੀ ਮਿਹਰਬਾਨੀ। ਫਿਰ ਕੀ ਤੁਹਾਡੀ ਮਤਲਬ ਕੀ ਤੁਹਾਡਾ
ਸੇਵਾ।
ਕੀ ਕਰਨਾ?
ਦਕਸ਼ਨਾ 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 ਦੀ
ਦਕਸ਼ਿਣਾ ਦਕਸ਼ਿਣਾ। ਚਲੋ ਬਾਬਾ ਜੀ, ਤੁਹਾਡੀ ਬੜੀ ਮਿਹਰਬਾਨੀ। ਮੇਰੀ ਕੁੜੀ ਠੀਕ ਤੇ ਹੋ ਜਾਊਗੀ ਨਾ?
ਬਾਬਾ ਕਿਰਪਾ ਕਰੇਗਾ।
ਤੇ ਕੀ ਫਿਰ ਬਾਬਾ ਜੀ ਤੁਹਾਡੀ ਸੇਵਾ ਪਾਣੀ ਫਿਰ?
ਦਕਸ਼ਨਾ ਪੁੱਤ ਮੈਂ ਤਾਂ ਲੈਣਾ ਹੁੰਦਾ ਇੱਕੀ ਸੌ ਰੁਪਈਆ ਵੀ, ਚਲੋ ਤੁਸੀਂ ਗਿਆਰਾਂ ਸੌ ਰੁਪਈਆ ਦੇ ਦਿਓ।
ਠੀਕ ਹੈ ਬਾਬਾ ਜੀ, ਮੇਰੀ ਕੁੜੀ ਠੀਕ ਹੋ ਜਾਏ ਬਸ, ਪੈਸੇ ਭਾਵੇਂ ਜਿੰਨੇ ਮਰਜ਼ੀ ਲੈ ਆਇਓ।
ਹੋ ਜਾਏਗੀ ਠੀਕ।
ਠੀਕ ਹੈ ਬਾਬਾ ਜੀ, ਪੈਸੇ ਤੇ ਪਰ ਮੈਂ ਹੁਣ ਆਪਣੇ ਕੋਲ ਲੈ ਕੇ ਨਹੀਂ ਆਈ।
ਕੋਈ ਨੀ, ਬਾਬੇ ਦਾ ਗੂਗਲ ਪੇ ਕਰ ਦਿਓ, ਫੋਨ ਚੱਲਦਾ, ਫੋਨ ਤੇ ਫੋਨ ਪੇ ਚੱਲਦਾ, ਤੁਸੀਂ ਕਰ ਦਿਓ।
ਅੱਛਾ ਬਾਬਾ ਜੀ, ਤੁਹਾਡੇ ਕੋਲ ਫੋਨ ਵੀ ਹੈਗਾ ਆ?
ਹਾਂ, ਬਾਬਿਆਂ ਕੋਲ ਫੋਨ ਆ ਨਹੀਂ ਹੋਣਾ ਤੇ ਫਿਰ ਸਾਨੂੰ ਕਿਸ ਤਰ੍ਹਾਂ ਤੰਤਰ ਵਿੱਦਿਆ ਆਉਣੀ?
ਫੋਨਾਂ ਤੋਂ ਤੰਤਰ ਵਿੱਦਿਆ ਆਉਂਦੀ ਜੇ?
ਆਹੋ ਪੁੱਤ, ਫੋਨ ਆ ਤੇ ਅੱਜ ਕੱਲ੍ਹ ਬਹੁਤ ਵਧੀਆ।
ਚਲੋ ਠੀਕ ਹੈ ਫਿਰ ਬਾਬਾ ਜੀ, ਮੈਂ ਕਰ ਦਿੰਦੀ ਗੂਗਲ ਪੇ।
ਚਲੋ ਅੱਛਾ, ਇਹ ਉਹ ਦੱਸੋ ਪੁੱਤ, ਕੰਮ ਕੀ ਕਰਦੇ ਹੋ ਇਹਦਾ ਪੁੱਤ?
ਕੰਮ ਬਾਬਾ ਜੀ ਮੈਂ ਵੀਡੀਓ ਵਾਡੀਓ ਬਣਾ ਲਈਦੀ ਆ ਘਰੇ, ਜਿੱਦਾਂ ਚੈਨਲ ਆ ਮੇਰਾ ਤੇ ਉਹ ਕੰਮ ਆਪਾਂ ਕਰ ਲੈਂਦੇ ਹਾਂ।
ਅੱਛਾ ਅੱਛਾ, ਤੇ ਘਰ ਵਾਲਾ ਕੀ ਕਰਦਾ ਪੁੱਤ?
ਹਾਂਜੀ। ਘਰ ਵਾਲੇ ਬਾਬਾ ਜੀ ਹੈ ਨਹੀਂ ਜੇ ਮੇਰਾ, ਮੈਂ ਇਕੱਲੀ ਆ।
ਕੀ ਹੋਇਆ ਸੀ ਬੱਚੇ ਨੂੰ?
ਉਹਨਾਂ ਨੂੰ ਤੇ ਹਾਰਟ ਅਟੈਕ ਹੀ ਹੋ ਗਿਆ ਸੀ, ਫਿਰ ਹੁਣ ਆਪ ਨੂੰ ਹੀ ਕਰਨਾ ਪੈਂਦਾ ਵਾ।
ਅੱਛਾ ਅੱਛਾ।
ਮੈਂ ਹੁਣ ਨਾ ਇੱਥੇ ਬੋਲਣਾ, ਮੇਰੀ ਆਪ ਮੇਰੀ ਅੰਤਰਾਤਮਾ ਹਿੱਲ ਗਈ ਹੈ, ਠੀਕ ਹੈ। ਇਸ ਤਰ੍ਹਾਂ ਕਰੋ ਪੁੱਤ, ਮੈਂ ਕੋਈ ਦੱਸਣਾ ਨਹੀਂ ਲੈਣੀ। ਤੁਸੀਂ ਜਾ ਕੇ ਕੁੜੀ ਨੂੰ ਨਾ ਖੂਨ ਦੀ ਘਾਟ ਆ, ਅਨਾਰਾਂ ਦੇ ਦਾਣਿਆਂ ਦਾ ਜੂਸ ਤੇ ਚੁਕੰਦਰ ਦਾ ਜੂਸ ਦਿਓ, ਠੀਕ ਹੈ ਨਾ? ਚੁਕੰਦਰ ਹੁੰਦੀ ਨਾ ਲਾਲ ਰੰਗ ਦੀ, ਉਹਦਾ ਜੂਸ ਦਿਓ।
ਹਾਂਜੀ।
ਮਨੇਰੇ ਉੱਠ ਕੇ ਗੁਰਬਾਣੀ ਲਾਓ ਬੱਚੇ ਲਾਗੇ ਤੇ ਐਵੇਂ ਵਹਿਮਾਂ ਭਰਮਾਂ ਚ ਨਾ ਪਾਓ। ਹਾਂ, ਇਹ ਆ ਬੀਬੀ ਕਿਤੇ ਫੁਲਕੇ ਦੋ ਸੁਕਾ ਛੱਡ ਗੁੱਡੀ, ਬੀਬੀ ਨਹੀਂ ਗੁੱਡੀ, ਭੁੱਖਾਂ ਦਾ ਸੇਲ ਦਾ ਬੈਠਾ ਤੇ ਮੇਰੀ ਤੇ ਆਤਮਾ ਹਿੱਲ ਗਈ ਆ। ਮੈਂ ਨਹੀਂ ਕੋਈ ਪੈਸਾ ਲੈਣਾ ਤੇ ਮੈਂ ਅੱਜ ਤੋਂ ਬਾਬਾ ਗਿਰੀ ਵੀ ਛੱਡੀ, ਆਪਣੀ ਕਮਾਈ ਕਰਕੇ ਖਾਵਾਂਗਾ। ਜਾਓ, ਸੁਖੀ ਰਹੋ। ਦੇਖੋ ਜੀ, ਇਹ ਵੀਡੀਓ ਆ ਸਿਰਫ ਆਪ ਤੇ ਆ ਜਾ ਮੇਰੇ ਕੋਲ ਆ ਜਾ।
ਉਹ ਦੇਖੋ।
ਇਹ ਵੀਡੀਓ ਐਵੇਂ ਵਹਿਮਾਂ ਭਰਮਾਂ ਤੋਂ ਹਟਾਉਣ ਵਾਸਤੇ ਬਣਾਈ ਆ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, Dera punjab ਤੇ Simmu and Anu vlog,
Anu and Simmu vlogs.
Simmu and Anu vlog. ਤੂੰ ਬਾਬਿਆਂ ਕੋਲ ਆ ਕੇ ਭੁੱਲ ਗਈ।
ਬਾਬਿਆਂ ਨੂੰ ਭੁਲੇਖੇ ਲੱਗ ਜਾਂਦੇ।
ਬਾਬਿਆਂ ਕੁਆੜ ਕੇ ਬਾਬੇ ਨੇ ਇੰਨੀ ਅਹ, ਮੰਤਰ ਕੀਤਾ ਨਾ, ਉਹ ਪੱਤਿਆਂ ਨਾਲ ਮੇਰੀ ਯਾਦਾਸ਼ਤ ਹੀ ਚਲ ਗਈ ਆ। ਤੇ ਬਹੁਤ ਬਹੁਤ thank you ਤੁਹਾਡਾ ਸਾਰੀ ਵੀਡੀਓ ਵੇਖਣ ਲਈ।
ਤੁਸੀਂ ਬੜਾ ਸਪੋਰਟ ਕਰ ਰਹੇ ਹੋ।
ਤੇ ਆਪਾਂ ਸੋਚਿਆ ਕਿ ਹਮੇਸ਼ਾ ਉਦਾਂ ਦੀਆਂ ਵੀਡੀਓ ਥੋੜੀਆਂ ਮੇਰੀਆਂ ਚੱਲ ਰਹੀਆਂ ਸੀਗੀਆਂ ਸੈਡ ਹੀ, ਤੇ ਅੱਜ ਅਸੀਂ ਸੋਚਿਆ ਨਾਲੇ ਥੋੜਾ ਜਿਹਾ ਮੋਟੀਵੇਸ਼ਨਲ ਵੀਡੀਓ ਹੋ ਜੇ ਤੇ ਥੋੜੀ ਜਿਹੀ ਫਨੀ ਟਾਈਪ ਦੀ ਵੀ ਬਣਾਈ ਆ ਵਿੱਚ। ਤੇ ਸਾਰੇ ਜਾਣੇ ਫੁੱਲ ਸਪੋਰਟ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਤੇ thank you.